ਜਦ ਮੈਂ ਗੁਰੂ ਘਰੋਂ ਵਾਪਸ ਜਾ ਰਿਹਾ ਸੀ ਤਾਂ ਮੈਂ ਅੱਗੇ ਦੇਖਿਆ ਕਿ ਅੱਗੇ ਇਕੱਠ ਬਹੁਤ ਜ਼ਿਆਦਾ, ਠਾਠਾਂ ਮਾਰਦਾ ਇਕੱਠ। ਤੇ ਮੈਂ ਸੋਚਿਆ ਕਿ ਇਹ ਕਾਹਦੀ ਸਫਾਈ ਕਰਦੇ ਹੋਣਗੇ? ਤਾਂ ਫਿਰ ਮੈਨੂੰ ਯਾਦ ਆਇਆ ਕਿ ਹੁਣ 17 ਸਾਉਣ 1 ਤਰੀਕ ਆ ਰਿਹਾ ਏ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਮੀਰੀ ਪੀਰੀ ਦੇ ਮਾਲਕ, ਦੋ ਜਹਾਨ ਦੇ ਵਾਲੀ ਸਤਿਗੁਰੂ ਛੇਵੇਂ ਪਾਤਸ਼ਾਹ ਜੀ 1 ਤਰੀਕ 17 ਸਾਉਣ ਨੂੰ ਲੋਪੋ ਦੀ ਧਰਤੀ ਨੂੰ ਭਾਗ ਲਾਏ ਮਹਾਰਾਜਿਆਂ ਨੇ। ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਸੰਗਤਾਂ ਵੱਲੋਂ ਰਲ ਮਿਲ ਕੇ ਇਸ ਲੋਪੋ ਦੀ ਪਰਿਕਰਮਾ ਕਰਦਾ ਹੋਇਆ ਨਗਰ ਕੀਰਤਨ ਲੋਪੋ ਦੇ ਵਿੱਚ ਹੁੰਦਾ। ਸੰਗਤ ਜੀ, ਇਹ ਜਿਹੜੀ ਸੇਵਾ ਦਾ ਉਪਰਾਲਾ ਏ, ਉਹ ਧੰਨ ਧੰਨ ਬਾਬਾ ਬਿਸ਼ਨ ਸਿੰਘ ਜੀ ਮਹਾਰਾਜ ਬੋਰੇ ਵਾਲੇ, ਧੰਨ ਧੰਨ ਬਾਬਾ ਜੋਗਿੰਦਰ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਅਮਰ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਬਲਵਿੰਦਰ ਸਿੰਘ ਜੀ ਮਹਾਰਾਜ ਸ਼ਾਂਤੀ ਦੇ ਸੋਮੇ, ਉਹਨਾਂ ਦੀਆਂ ਮਿਹਰਾਂ ਕਿਰਪਾ ਦੇ ਨਾਲ ਇਸ ਲੋਪੋ ਦੀ ਜਿਹੜੀ ਸਫਾਈ ਹੋ ਰਹੀ ਆ ਨਾ, ਸੰਤ ਬਾਬਾ ਜਤੀ ਸਤੀ ਮਹਾਂਪੁਰਸ਼ ਬਾਬਾ ਨਵਤੇਜ ਸਿੰਘ ਕੱਜੂ ਜੀ ਮਹਾਂਪੁਰਸ਼ ਗੁਰਸੰਗਤਾਂ ਦੇ ਨਾਲ ਰਲ ਮਿਲ ਕੇ ਪ੍ਰੇਮ ਤੇ ਸਤਿਕਾਰ ਦੇ ਨਾਲ ਰਲ ਮਿਲ ਕੇ ਇਹ ਸੇਵਾ ਕਰਵਾ ਰਹੇ ਨੇ। ਤੇ ਸੰਗਤ ਜੀ, ਉਹ ਕਹਿੰਦੇ ਹੁੰਦੇ ਆ ਕਿ ਭਾਈ ਧੰਨ ਹੈ ਐਸਾ ਸਾਧੂ ਜੋ ਨਾਮ ਜਪੇ ਤੇ ਜਪਾਵੇ, ਸੇਵਾ ਸਿਮਰਨ ਕਰਾਵੇ। ਕਹਿੰਦੇ ਨੇ, ਸੇਵਾ ਤੇ ਸਿਮਰਨ ਦੋਵੇਂ ਬੰਦੇ ਨੂੰ ਤਾਰਦੇ, ਸੇਵਾ ਤੇ ਸਿਮਰਨ ਦੋਵੇਂ ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ, ਕਰਕੇ ਕੋਈ ਵੇਖ ਲੋ। ਇਹ ਮਹਾਂਪੁਰਸ਼ ਉਦਮ ਕਰੇ ਆ ਨਾ ਜਿਹੜਾ ਲੋਪੋ ਦੀ ਸਾਰੀ ਸਫਾਈ ਕਰਨ ਦੀ, ਕਿਉਂਕਿ ਸੰਗਤ ਜੀ 3-4 ਦਿਨ ਲੱਗ ਜਾਂਦੇ ਨੇ ਲੋਪੋ ਦੀ ਸਾਰੀ ਗਲੀਆਂ ਸੜਕਾਂ ਸਫਾਈ ਕਰਨ ਤੇ, ਕਿਉਂਕਿ ਨਗਰ ਕੀਰਤਨ ਵਾਲੇ ਦਿਨ ਬੜੀ ਦੂਰੋਂ ਦੂਰੋਂ ਗੁਰਸੰਗਤ ਲੋਪੋ ਦੀ ਧਰਤੀ ਤੇ ਪਹੁੰਚਦੀ ਆ। ਉਹਨਾਂ ਦੇ ਆਉਣ ਦੇ ਲਈ ਸੇਵਾ ਵੀ, ਲੰਗਰ ਪਾਣੀ ਵੀ, ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ। ਤਾਂ ਇਹੋ ਹੀ ਇੱਕ ਉਪਰਾਲਾ ਸੰਤ ਬਾਬਾ ਨਵਤੇਜ ਸਿੰਘ ਜੀ ਕੱਜੂ ਮਹਾਂਪੁਰਸ਼ਾਂ ਨੇ ਵੀ ਕੀਤਾ ਏ। ਸੰਗਤ ਦੇ ਨਾਲ ਰਲ ਮਿਲ ਕੇ ਬਹੁਤ ਵੱਡਾ ਹੰਭਲਾ ਮਾਰਿਆ। ਤੁਸੀਂ ਦੇਖ ਸਕਦੇ ਹੋ ਸੰਗਤ ਜੀ, ਇਹ ਸੰਗਤ ਦੇ ਵਿੱਚ ਵਿੱਚ ਦੀ ਆਪ ਵਿਚਰਦੇ ਨੇ।
ਆਪ ਆ ਕੇ ਅੱਗੇ ਸੰਗਤ ਨੂੰ ਹੱਲਾਸ਼ੇਰੀ ਦਿੰਦੇ ਆ। ਵਾਹ ਓ ਬਾਈ, ਗੁਰੂ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਇਹ ਲੋਪੋ ਦੀ ਧਰਤੀ ਦੀ ਜਿਹੜੀ ਸੇਵਾ ਏ ਸੰਗਤ ਜੀ, ਇਹ ਦੋ ਰਸਤੇ ਖੋਲ੍ਹ ਦਿੰਦੀ ਆ, ਇੱਕ ਇੱਥੇ ਦਾ ਰਸਤਾ, ਇੱਕ ਦਰਗਾਹੀ ਲੇਖਾ। ਇਹ ਸੰਗਤ ਜੀ, ਜਿਹੜੀ ਸੇਵਾ ਏ ਨਾ, ਇਹ ਬਿਨ ਕਰਮਾਂ ਤੋਂ ਨਹੀਂ ਮਿਲਦੀ। ਤੇ ਸਾਧੂ ਸਾਡੇ ਕਰਮ ਬਣਾਉਣ ਲਈ ਆਉਂਦੇ ਨੇ। ਤੇ ਆਓ ਆਪਾਂ ਰਲ ਮਿਲ ਕੇ ਇਹ ਸੇਵਾ ਵਧੀਆ ਤਰੀਕੇ ਦੇ ਨਾਲ ਕਰੀਏ, ਆਪਣਾ ਕਰਮ ਬਣਾਈਏ, ਕਿਉਂਕਿ ਕਹਿੰਦੇ ਹੁੰਦੇ ਆ ਕਿ ਗੁਰੂ ਦੀ ਕਿਰਪਾ ਐਡੀ ਹੋ ਜਾਂਦੀ ਆ ਕਿ ਬੰਦੇ ਦੇ ਸਾਰੇ ਕੰਮ ਸਵਰ ਜਾਂਦੇ ਨੇ। ਕਹਿੰਦੇ ਆ, ਮੈਂ ਆਇਆ ਦੂਰੋਂ ਚੱਲ ਕੇ, ਤੱਕੀ ਤਉ ਸਰਨਾਏ ਜੀਓ। ਮੈਂ ਆਸਾ ਰੱਖੀ ਚਿੱਤ ਮੇਂ, ਸਭੇ ਦੁੱਖ ਗਵਾਏ ਜੀਓ। ਮਹਾਂਪੁਰਸ਼ ਕਹਿੰਦੇ ਨੇ, ਭਾਈ ਗੁਰੂ ਦੇ ਲੜ ਲੱਗੋ, ਬਾਣੀ ਪੜ੍ਹੋ, ਸੇਵਾ ਤੇ ਸਿਮਰਨ ਕਰੋ, ਕਿਉਂਕਿ ਮੈਂ ਐਨੀਆਂ ਜੂਨਾਂ ਦੇ ਵਿੱਚ ਦੀ ਹੋ ਕੇ ਇਹ ਮਾਨਸ ਜਨਮ ਪਾਇਆ। ਮੈਂ ਆਇਆ ਦੂਰੋਂ ਚੱਲ ਕੇ, ਤੱਕੀ ਤਉ ਸਰਨਾਈ ਜੀਓ। ਇਹ ਸਤਿਗੁਰੂ ਛੇਵੇਂ ਪਾਤਸ਼ਾਹ ਜੀ, ਮੈਂ ਤੇਰੇ ਚਰਨਾਂ ਨੂੰ ਕਰੋੜ ਵਾਰ ਨਮਸਕਾਰ ਕਰਦਾ। ਮਾਲਕੋ, ਮਿਹਰਾਂ ਭਰਿਆ ਹੱਥ ਰੱਖਣਾ, ਦਇਆ ਕਰਨੀ। ਜਿਹੜਾ ਵੀ ਇਸ ਲੋਪੋ ਦੀ ਧਰਤੀ ਤੇ ਸੇਵਾ ਜਾਂ ਸਿਮਰਨ ਕਰਦਾ ਹੈ, ਉਹਦੇ ਕੰਮ ਸਵਰ ਜਾਂਦੇ ਨੇ, ਉਹਦੇ ਕਰਮ ਬਣ ਜਾਂਦੇ ਨੇ। ਮਹਾਰਾਜ ਦੀ ਦਇਆ, ਬੜੀ ਕਿਰਪਾ। ਆਓ ਸੰਗਤ ਜੀ, ਆਪਾਂ ਸਾਰੇ ਜਾਣੇ ਸੰਤ ਬਾਬਾ ਨਵਤੇਜ ਸਿੰਘ ਜੀ ਕੱਜੂ ਮਹਾਂਪੁਰਸ਼ ਲੋਪੋ ਵਾਲਿਆਂ ਨਾਲ ਰਲ ਮਿਲ ਕੇ ਆਪਾਂ ਸੇਵਾ ਕਰੀਏ, ਕਿਉਂਕਿ ਮਹਾਂਪੁਰਸ਼ਾਂ ਦਾ ਸਾਰੀ ਸੰਗਤ ਸਾਥ ਦੇ ਰਹੀ ਆ ਤੇ ਸਾਡਾ ਫਰਜ਼ ਵੀ ਬਣਦਾ, ਜਿਹੜਾ ਸੇਵਾ ਕਰੇ, ਸਿਮਰਨ ਕਰੇ, ਉਹਨਾਂ ਦਾ ਅਸੀਂ ਸਾਥ ਜ਼ਰੂਰ ਦਈਏ, ਕਿਉਂਕਿ ਇਹ ਕਰਮਾਂ ਤੋਂ ਬਿਨਾਂ ਨਹੀਂ ਸਮਾਂ ਮਿਲਦਾ। ਤੇ ਸਾਧੂ ਕਰਮ ਬਣਾ ਕੇ ਹੀ ਸਾਡਾ ਇਹ ਕਾਰਜ ਸਵਾਰਦੇ ਨੇ। ਧੰਨ ਹੈ ਸਾਧੂ ਦੀ ਕਮਾਈ ਬੋਲਦੀ, ਸਾਧੂ ਦੀ ਕਮਾਈ ਬੋਲਦੀ, ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਉਹ ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ, ਸਾਧੂ ਦੀ ਕਮਾਈ ਬੋਲਦੀ। ਇਹ ਸੰਤ ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ ਲੋਪੋ ਵਾਲਿਆਂ ਨੇ ਆਪਣੀ ਕਲਮ ਨਾਲ ਇਹ ਲੋਪੋ ਦੀ ਧਰਤੀ ਨੂੰ ਸਲਾਮ ਕਰਦਿਆਂ ਕਿਹਾ। ਮਹਾਰਾਜ ਜੀ ਦਾ ਆਪ ਸ਼ੇਰ ਗੁਰਸੰਗਤਾਂ ਸਰਵਣ ਕਰੋ। ਲੋਪੋ ਪੁਰੀਏ ਤੈਨੂੰ ਸਲਾਮ ਕਰਦਾ, ਲੋਪੋਪੁਰੀਏ ਤੈਨੂੰ ਸਲਾਮ ਕਰਦਾ, ਰਿਸ਼ੀ ਮੁਨੀਆਂ ਨੇ ਦਿੱਤਾ ਸਨਮਾਨ ਤੈਨੂੰ। ਇੱਕ ਯਾਰ ਤੇ ਚਾਰ ਗੁਪਤ ਰਹਿਣੇ, ਛੇਵੇਂ ਗੁਰਾਂ ਨੇ ਦਿੱਤਾ ਵਰਦਾਨ ਤੈਨੂੰ। ਲਾਵਾਂ ਮੱਥੇ ਨੂੰ ਚੱਕ ਕੇ ਧੂੜ ਤੇਰੀ, ਹੋ, ਲਾਵਾਂ ਮੱਥੇ ਨੂੰ ਚੱਕ ਕੇ ਧੂੜ ਤੇਰੀ, ਵਾਂਗ ਜੁੱਧਿਆਂ ਦੇ ਸਮਝਾਂ ਮਹਾਨ ਤੈਨੂੰ। ਸੁਆਮੀ ਦਰਬਾਰ ਹੈ ਬਣ ਗਏ ਸ਼ਾਨ ਤੇਰੀ, ਸੁਆਮੀ ਦਰਬਾਰ ਬਣ ਗਏ ਹੈ ਸ਼ਾਨ ਤੇਰੀ, ਤਾਈਓਂ ਝੁਕਦੇ ਸੀਸ ਤਮਾਮ ਤੈਨੂੰ, ਓ, ਤਾਈਓਂ ਝੁਕਦੇ ਸੀਸ ਤਮਾਮ ਤੈਨੂੰ, ਲੋਪੋਪੁਰੀਏ। ਧੰਨ ਹੈ, ਧੰਨ ਹੈ ਧਰਤੀ ਲੋਪੋ ਦੀ। ਸੰਗਤ ਜੀ, ਇਸ ਧਰਤੀ ਨੂੰ ਸਲਾਮ ਕਰਦਿਆਂ ਇਹ ਮਹਾਰਾਜ ਜੀਆਂ ਨੇ ਜਿਸ ਤਰ੍ਹਾਂ ਸੇਵਾ ਦਾ ਕੁੰਭ ਖੋਲ੍ਹਿਆ, ਸਮੇਂ-ਸਮੇਂ ਦੇ ਨਾਲ ਮਹਾਂਪੁਰਸ਼ ਆਉਂਦੇ ਰਹੇ ਤੇ ਲੋਪੋ ਦੇ ਵਿੱਚ ਸੇਵਾ ਕਰਾਉਂਦੇ ਰਹੇ। ਬਸ ਦਇਆ ਮਾਲਕ ਦੀ, ਸਤਿਗੁਰੂ ਦੀ, ਸੰਤ ਬਾਬਾ ਨਵਤੇਜ ਸਿੰਘ ਜੀ ਕੱਜੂ ਮਹਾਂਪੁਰਸ਼ਾਂ ਤੇ ਸਾਰੀਆਂ ਸੰਗਤਾਂ ਦੀ ਕਿਰਪਾ ਏ, ਸੰਤਾਂ ਮਹਾਂਪੁਰਸ਼ਾਂ ਦੀ ਬੜੀ ਅਪਾਰ ਕਿਰਪਾ ਏ। ਸਾਰੀ ਸਾਧੂ ਦੀ ਕਮਾਈ ਬੋਲਦੀ, ਜਿੱਥੇ ਬੈਠ ਜਾਣ, ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ। ਸਾਧੂ ਦੀ ਕਮਾਈ ਬੋਲਦੀ, ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ। ਸਾਧੂ ਦੀ ਕਮਾਈ ਬੋਲਦੀ। ਇਹ ਦੇਖ ਲਓ ਗੁਰਸੰਗਤ ਜੀ, ਇਹ ਸਾਧੂ ਦੀ ਕਮਾਈ ਬੋਲਦੀ ਆ, ਕਿਉਂਕਿ ਬਚਪਨ ਤੋਂ ਲੈ ਕੇ ਅੱਜ ਤੱਕ ਸੰਤ ਬਾਬਾ ਨਵਤੇਜ ਸਿੰਘ ਕੱਜੂ ਜੀ ਮਹਾਂਪੁਰਸ਼ਾਂ ਨੇ ਸਾਰੀ ਉਮਰ ਜਿੰਨੀ ਵੀ ਹੈਗੀ ਆ, ਇਹ ਆਪਣੇ ਗੁਰੂ ਪ੍ਰਤੀ ਸੇਵਾ ਤੇ ਸਿਮਰਨ ਲੇਖੇ ਜ਼ਿੰਦਗੀ ਲਾ ਰਹੇ ਨੇ। ਕਿਉਂਕਿ ਇਹੀ ਤਾਂ ਕਹਿੰਦੇ ਨੇ, ਹੋ ਸੇਵਾ ਤੇ ਸਿਮਰਨ ਦੋਵੇਂ ਬੰਦੇ ਨੂੰ ਤਾਰਦੇ, ਸੇਵਾ ਤੇ ਸਿਮਰਨ ਦੋਵੇਂ। ਕਿਉਂ ਆਇਆ ਇਹ ਮਹਾਂਪੁਰਸ਼ ਸੰਗਤ ਦੇ ਵਿੱਚ ਦੀ ਨਾਲ ਨਾਲ ਆਪ ਤੁਰ ਫਿਰ ਕੇ ਸੇਵਾ ਕਰਾ ਰਹੇ ਨੇ ਸੰਗਤ ਜੀ। ਐਸਾ ਸਾਧੂ ਮਹਾਤਮਾ, ਮੈਂ ਕਹਿੰਨਾ ਜੀ, ਰੂਹ ਖੁਸ਼ ਹੋ ਗਈ ਸੰਗਤ ਜੀ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ, ਕਿਉਂਕਿ ਤੁਸੀਂ ਆਪ ਦੇਖ ਲਓ, ਜਦ ਤੱਕ ਇਹ 4-5 ਦਿਨ ਸੇਵਾ ਚੱਲੇਗੀ, ਮਹਾਂਪੁਰਸ਼ ਨਾਲ ਦੀ ਨਾਲ ਸੰਗਤ ਦੇ ਵਿੱਚ ਦੀ ਹੋ ਕੇ ਵਿਚਰ ਰਹੇ ਨੇ, ਕਿ ਹੱਲਾਸ਼ੇਰੀ ਦੇ ਰਹੇ ਨੇ। ਸੰਤ ਮਹਾਂਪੁਰਸ਼ ਕਹਿ ਰਹੇ ਨੇ ਕਿ ਆਓ ਸੰਗਤ ਜੀ, ਆਓ, ਮਨ ਖੋਲ੍ਹ ਕੇ, ਦਿਲ ਖੁਸ਼ ਰੱਖ ਕੇ ਕਰ ਲਓ ਸੇਵਾ। ਇਹ ਲੋਪੋ ਪੰਜ ਪੀਰੀ ਧਰਤੀ ਹੈ। ਇਸ